ਲਓ ਜੀ, ਮੈਗੂ ਦੀ ਕਟਿੰਗ ਹੋ ਗਈ ਸ਼ੁਰੂ। ਮੈਗੀ ਦੇ ਵਾਲ ਹੀ ਵਾਲ ਹੋਏ ਪਏ ਆ ਨਾ ਸਾਰੇ। ਆ ਕਰ ਲਾ ਬੰਦ। ਸ਼ੀਸ਼ੇ ਤੇ ਮਿੱਟੀ ਮਿੱਟੀ ਸੀਗੀ, ਮੈਂ ਕਿਹਾ ਚਲ ਪਾਣੀ ਮਾਰ ਲਈਏ। ਸ਼ੀਸ਼ਾ ਵੀ ਹੋ ਗਿਆ ਸਾਫ਼। ਤੇ ਮੈਗੀ ਨੂੰ ਘੁੰਮੀ ਘੁੰਮੀ ਉਸ ਤੋਂ ਬਾਅਦ ਇਹਨੂੰ ਕਰਵਾਉਣਾ ਗੰਜੀ। ਪਹਿਲਾਂ ਇਹਨੂੰ ਬਾਥਰੂਮ ਵਗੈਰਾ ਕਰਵਾ ਲਈਏ। ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਨਮਸਤੇ। ਕਰਦੇ ਹਾਂ ਵਲੌਗ ਸ਼ੁਰੂ। ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਬਿਲਕੁਲ ਠੀਕ, ਚੜ੍ਹਦੀ ਕਲਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਿਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਤੇ ਹੁਣ ਆਪਾਂ ਚੱਲੇ ਆ ਮੈਗੀ ਦੀ ਕਟਿੰਗ ਕਰਵਾਉਣ ਤੇ ਫਿਰ ਉਸ ਤੋਂ ਬਾਅਦ ਮਾਡਰਨ ਆਰਟ ਵਾਲੇ ਨੂੰ ਫੋਨ ਕਰਾਂਗੇ। ਜੇ ਹੋਇਆ ਉਹ ਫ੍ਰੀ, ਜੇ ਦੁਕਾਨ ਖੋਲ੍ਹੀ ਹੋਈ ਤਾਂ ਕਰਵਾ ਲਾਂਗੇ, ਨਹੀਂ ਤਾਂ ਫਿਰ ਕਿਸੇ ਹੋਰ ਨੂੰ ਪੁੱਛਦੇ ਹਾਂ, ਉਹ ਤਾਂ ਫ੍ਰੀ ਹੁੰਦਾ ਨਹੀਂਗਾ। ਕੱਲ੍ਹ ਮੈਂ ਫੋਨ ਕੀਤਾ ਸੀਗਾ, ਫਿਰ ਉਹ ਕਹਿੰਦਾ ਕਿ ਮੈਂ ਫ੍ਰੀ ਹੋ ਕੇ ਕਾਲ ਕਰਦਾ, ਫਿਰ ਉਹਦੀ ਫੋਨ ਉਹਦੀ ਕਾਲ ਵੀ ਨਹੀਂ ਆਈ। ਤੇ ਮੈਂ ਕਿਹਾ ਚੱਲ ਵੇਖਦੇ ਹਾਂ, ਜੇ ਕੋਈ ਹੋਰ ਖੁੱਲ੍ਹਾ ਹੋਇਆ ਤਾਂ ਆਪਾਂ ਉਹਦੇ ਤੋਂ ਕਰਵਾ ਲਾਂਗੇ। ਜੋ ਵੀ ਆਪਾਂ ਗੱਡੀ ਦਾ ਮਤਲਬ ਕਿ ਰੈੱਡ ਆਪਾਂ ਕਰਵਾਉਣਾ ਵਾ, ਇੱਕ ਤਾਂ ਸਟੀਅਰਿੰਗ ਵੀਲ ਵਾਲਾ ਤੇ ਇੱਕ ਜਿਹੜੇ ਏ ਸੀ ਵਾਲੇ ਸੀਗੇ ਉਹ ਕਰਵਾਉਣੇ ਆ। ਤੇ ਫਿਲਹਾਲ ਆਪਾਂ ਮੈਗੀ ਨੂੰ ਘੁਮਾ ਰਹੇ ਹਾਂ ਤੇ ਘੁਮਾ ਕੇ ਇਹਨੂੰ ਬਾਥਰੂਮ ਵਗੈਰਾ ਕਰਵਾ ਕੇ ਤੇ ਫਿਰ ਇਹਦੀ ਕਟਿੰਗ ਕਰਵਾਉਣ ਚੱਲਦੇ ਹਾਂ। ਚਲ ਆ ਇੱਧਰ ਆ, ਇੱਧਰ ਇੱਧਰ ਚੱਲ ਬਹਿ, ਇੱਧਰ ਆ, ਇੱਧਰ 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 ਆ ਜਾ। ਆ ਕੇ ਗੱਡੀ ਨੂੰ ਵੀ ਸ਼ਾਇਦ ਧੋਵਾਂਗੇ, ਸਾਰੇ ਵਾਲ ਵਾਲ ਕਰਤੇ ਕਰਦੇ ਗੱਡੀ ਦੀ ਸਫਾਈ ਵੀ ਆ ਕੇ। ਪਹਿਲਾਂ ਤਾਂ ਛੱਡੀਏ ਏਸੀ।
ਤੇ ਹੁਣ ਆਪਾਂ ਤੁਹਾਨੂੰ ਮਿਲਦੇ ਸਿੱਧਾ ਉੱਥੇ ਜਾ ਕੇ। ਗੱਡੀ ਚਲਾ ਲਈਏ, ਨਾਲ ਗਾਣੇ ਵੀ ਲਾ ਲਈਏ। ਤੇ ਮੈਗੀ ਆਪਣੀ ਆ ਗਈ। ਮੈਗੂ ਓਏ, ਪਹੁੰਚ ਗਏ ਆਪਾਂ ਤੇ ਮੈਗੂ ਮੇਰੀ ਗੋਦੀ 'ਚ ਹੈ, ਹਨਾ ਮੈਗੂ ਓਏ? ਲਓ ਜੀ, ਮੈਗੂ ਦੀ ਕਟਿੰਗ ਹੋ ਗਈ ਸ਼ੁਰੂ। ਪਹਿਲਾਂ ਇੱਦਾਂ ਦੇਖਦੇ ਤੇ ਬਾਅਦ 'ਚ ਵੇਖਦਾ ਕਿੱਦਾਂ ਦਿਖਦੀ ਹੈ।
ਇਹ ਕੈਟਲੌਗ ਕੋਈ ਨਾ ਨਾਮ ਹੀ
ਅੱਜ ਦੀ ਹੈ, ਅੱਜ ਦੀ ਤੂੰ
ਨਹੀਂ, ਹੁਣ ਆਪਾਂ ਨੂੰ ਲਾਇਸੈਂਸ ਨਹੀਂ ਹੈਗਾ
ਨਿੱਕੀ ਜਿਹੀ ਨਿਕਲ ਆਈ ਹੁਣ,
ਜਿਹੜਾ ਦੋਨਾਂ ਨੂੰ ਨਹੀਂ ਮਿਲਣਾ, ਉਹਦੇ ਲਈ ਪਿਆ ਪਿੱਛੇ ਆਹ ਹੋ ਗਿਆ। ਹੂੰ ਉਹ ਨੰਬਰ ਤੇ ਦੇ ਡਬਲ ਨੌ
ਨਿੱਕੀ ਜਿਹੀ ਨਿਕਲ ਆਈ, ਨਿੱਕੀ ਜਿਹੀ, ਹਨਾ ਮੈਗੂ ਓਏ?
ਛੇ ਡਾਲਰ ਦਾ ਇੱਕ ਲੈਟਰ ਪੈਂਦਾ ਉਹ। ਉੱਥੇ ਕਾਲ ਕਰਕੇ ਕਰ ਦਿੰਦੇ ਆ। ਉਹ ਕਹਿੰਦਾ ਆਈ ਕਰਕੇ ਕਿਹਾ ਆ।
ਲਓ ਜੀ, ਕਟਿੰਗ ਕਰਵਾ ਲਈ ਇਹਦੀ, ਵੇਖ ਕਿੱਦਾਂ ਹੀ ਲੱਗਦੀ ਪਈ ਹੈ। ਚੱਲ ਪੁੱਤ ਚਲੋ। ਮੈਂ ਵੀ ਸਾਰੇ ਵਾਲ ਵਾਲ ਹੋ ਗਏ ਮੇਰੇ, ਹੁਣ ਗੱਡੀ 'ਚ ਨਾ ਵਾਲ ਵਾਲ ਕਰ। ਡਰਾਇਰ ਮਰਵਾਇਆ ਇਹਦੇ। ਚੱਲ ਪੁੱਤ ਓਏ, ਚਲੋ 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 ਚਲੋ, ਅੱਗੇ ਚਲੋ।
ਹੋ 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 ਹੋ, ਗੱਡੀ 'ਚ ਗਰਮੀ ਕਿੰਨੀ ਆ। ਹਾਂਜੀ, ਆਪਾਂ ਤਾਂ ਨਹਾ ਨੂਹ ਕੇ ਫ੍ਰੀ ਹੋ ਚੁੱਕੇ ਆ, ਕਿਉਂਕਿ ਵਾਲ ਹੀ ਵਾਲ ਲੱਗ ਚੁੱਕੇ ਸੀਗੇ। ਹੁਣ ਆਪਾਂ ਨਵਾਉਂਦੇ ਹਾਂ ਮੈਗੀ ਨੂੰ ਤੇ ਫਿਰ ਆਪਾਂ ਦੁਪਹਿਰ ਹੋ ਚੁੱਕੀ ਆ, ਇੱਕ ਦੋ ਵੱਜ ਗਏ ਹੋਣਗੇ। ਟਾਈਮ ਦੇਖੀ ਕਿੰਨਾ ਹੋ ਗਿਆ, ਇੱਥੋਂ ਟਾਈਮ ਵੀ ਨਹੀਂ ਪਤਾ ਲੱਗਣਾ। ਇੱਕ ਦੋ ਵੱਜ ਗਏ ਹੋਣਗੇ ਕਿਉਂਕਿ ਬਾਰਾਂ ਵਜੇ ਤਾਂ ਮੈਂ ਉੱਠਿਆ ਹੀ ਸੀਗਾ। ਅੱਧਾ ਪੌਣਾ ਘੰਟਾ ਮੈਗੀ ਦੇ ਵਾਲ ਕਟਾਉਣ ਨੂੰ ਲੱਗ ਗਿਆ। ਤੇ ਪਹਿਲਾਂ ਇਹਨੂੰ ਨਵਾਉਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਵੇਖਦੇ ਹਾਂ ਬਈ ਥੋੜ੍ਹਾ ਚਿਰ ਸੋਵਾਂਗੇ ਜਾਂ ਕੋਈ ਟੀਵੀ ਵਗੈਰਾ ਵੇਖ ਲਾਂਗੇ। ਤੇ ਆਪਾਂ ਪਹਿਲਾਂ ਮੈਗੀ ਨੂੰ ਨਵਾਉਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਪਲਾਨ ਬਣਾਉਂਦੇ ਵੀ ਕੀ ਕਰਨਾ ਕੀ ਨਹੀਂ। ਮੈਗੀ ਨੂੰ ਪੈਪ ਲਾ ਕੇ ਬਾਹਰ ਹੀ ਨਵਾ ਦਿੰਦੇ ਹਾਂ ਇੱਥੇ ਹੀ, ਸ਼ੈਂਪੂ ਸ਼ੈਂਪੂ ਲਾ ਕੇ ਨਾ ਚੰਗੀ ਤਰ੍ਹਾਂ, ਤੇ ਫਿਰ ਬਾਅਦ ਚ ਗੇੜਾ ਕਢਵਾ ਲਿਆਵਾਂਗੇ। ਲਓ ਜੀ, ਮੈਗੂ ਨੇ ਨਹਾਈ ਨਹਾਈ ਕਰ ਲਈ, ਜਮਾਂ ਨਿੱਕੀ ਨਿੱਕੀ ਨਿਕਲ ਆਈ। ਇਹ ਬੱਚਾ ਨਹੀਂ ਹੁੰਦਾ ਉਵੇਂ ਹੈਗੀ ਤਿੰਨ ਸਾਲ ਦੀ, ਤਿੰਨ ਸਵਾ ਤਿੰਨ ਸਾਲ ਦੀ। ਮੈਗੀ ਨੂੰ ਵੀ ਘੁਮਾ ਲਿਆਂਦਾ ਤੇ ਇਹ ਵਾਲਾ ਵਲੌਗ ਸ਼ਾਇਦ ਆਪਾਂ ਇੱਥੇ ਖਤਮ ਕਰਦੇ ਹਾਂ। ਇਸ ਤੋਂ ਬਾਅਦ ਵੇਖਦੇ ਹਾਂ ਕੁਝ ਖਾਣ ਪੀਣ ਜਾਈਏ ਜਾਂ ਹੁਣ ਤਾਂ ਗਰਮੀ ਬਹੁਤ ਆ, ਸ਼ਾਮੀ ਵੇਖਾਂਗੇ। ਤੇ ਸ਼ਾਮੀ ਵੇਖਾਂਗੇ ਜੇ ਕੋਈ ਆਰਟਸ ਵਾਲਾ ਖੁੱਲ੍ਹਾ ਹੋਇਆ ਤਾਂ ਆਪਾਂ ਇੱਕ ਵਾਰੀ ਮਾਡਰਨ ਆਰਟ ਵਾਲੇ ਨੂੰ ਫੋਨ ਕਰਾਂਗੇ। ਜੇ ਖੁੱਲ੍ਹਾ ਹੋਇਆ ਤਾਂ ਕੰਮ ਕਰਵਾ ਲਾਂਗੇ, ਨਹੀਂ ਤਾਂ ਕੋਈ ਹੋਰ ਵੇਖਾਂਗੇ ਸ਼ਾਮੀ ਪੰਜ ਛੇ ਵਜੇ ਤੋਂ ਬਾਅਦ, ਕਿਉਂਕਿ ਹੁਣ ਤਾਂ ਗਰਮੀ ਬਹੁਤ ਜ਼ਿਆਦਾ, ਮੈਂ ਤਾਂ ਟੀ ਵੀ ਵੇਖਣ ਲੱਗਾ ਹੁਣ। ਤੇ ਇਹ ਵਾਲਾ ਵਲੌਗ ਆਪਣਾ ਇੱਥੇ ਖਤਮ, ਮਿਲਦੇ ਆਪਾਂ ਅੱਗੇ ਵਲੌਗ ਦੇ ਵਿੱਚ। ਜੇ ਕੰਮ ਕਰਵਾਇਆ ਤਾਂ ਵਲੌਗ ਬਣਾਵਾਂਗੇ ਅੱਗੇ, ਨਹੀਂ ਤਾਂ ਕੱਲ੍ਹ ਨੂੰ ਹੀ ਕੰਟੀਨਿਊ ਕਰਾਂਗੇ। ਸੁਬਾਹ ਆਪਾਂ ਜਿੰਮ ਜਾਇਆ ਕਰਾਂਗੇ, ਹੁਣ ਸ਼ਾਮੀ ਵਲੌਗ ਬਣਾਇਆ ਕਰਾਂਗੇ ਦੋ ਤਿੰਨ ਦਿਨਾਂ ਬਾਅਦ, ਕਿਉਂਕਿ ਵਲੌਗ ਦੇ ਵਿੱਚ ਵੀ ਕਾਫੀ ਮਤਲਬ ਕਿ ਗੈਪ ਪੈਣ ਲੱਗ ਗਿਆ, ਦੋ ਦੋ ਵੀਕ ਦਾ, ਦਸ ਦਸ ਦਿਨ ਦਾ। ਤੇ ਸੋਚਿਆ ਹੁਣ ਆਪਾਂ ਜਿੰਮ ਸੁਬਾਹ ਸ਼ੁਰੂ ਕਰਦੇ ਹਾਂ ਤੇ ਸ਼ਾਮੀ ਆਪਾਂ ਵਲੌਗ ਬਣਾਇਆ ਕਰਾਂਗੇ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਿਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। Bye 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 bye.